ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਣਾ ਵਿਖੇ ਜੋ ਪਿਛਲੇ ਪੰਦਰਾਂ ਮਹੀਨੇ ਤੋਂ ਵੱਧ ਸਮੇਂ ਤੋਂ ਭਾਈ ਗੁਰਜੀਤ ਸਿੰਘ ਖਾਲਸਾ ਚਾਰ ਸੌ ਫੁੱਟ ਉੱਚੇ ਟਾਵਰ ਤੇ ਮੋਰਚਾ ਲਗਾਈ ਬੈਠੇ ਨੇ, ਤਾਂ ਕਿ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੇਅਦਬੀ ਦੇ ਦੋਸ਼ੀਆਂ ਵਾਸਤੇ ਸਖਤ ਇੱਕ ਬੇਮਿਸਾਲ ਸਜ਼ਾ ਦਾ ਕਾਨੂੰਨ ਘੜਿਆ ਜਾਏ। ਸੋ ਇਸ ਮੋਰਚੇ ਦੀ ਬਦੌਲਤ ਜਿੱਥੇ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਇਜਲਾਸ ਚੌਦਾਂ ਪੰਦਰਾਂ ਜੁਲਾਈ ਨੂੰ ਹੋਇਆ ਸੀ, ਉੱਥੇ ਹੀ ਸਿਲੈਕਟ ਕਮੇਟੀ ਨੂੰ ਛੇ ਮਹੀਨੇ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ। ਪਰ ਅਫਸੋਸ ਦੀ ਗੱਲ ਇਹ ਹੈ ਕਿ ਜਿਹੜੀ ਸਿਲੈਕਟ ਕਮੇਟੀ ਜਿਹਨੇ ਕਿ ਪੰਦਰਾਂ ਜਨਵਰੀ ਤੱਕ ਆਪਣੀ ਰਿਪੋਰਟ ਦੇਣੀ ਸੀ, ਉਹ ਕੰਮ ਅਜੇ ਤੱਕ ਵੀ ਅਧੂਰਾ ਚੱਲ ਰਿਹਾ ਤੇ ਬੜੀ ਹੀ ਢਿੱਲੀ ਸਪੀਡ ਦੇ ਵਿੱਚ, ਜਿਹਨੂੰ ਕਹਿੰਦੇ ਆ ਨਾ ਕਛੂਆ ਚਾਲ ਦੇ ਵਿੱਚ, ਉਹ ਸਾਰਾ ਕੰਮ ਇਹਨਾਂ ਨੇ ਕੀਤਾ, ਜਿਹਨੂੰ ਲੈ ਕੇ ਸੰਗਤਾਂ ਦੇ ਮਨਾਂ ਦੇ ਵਿੱਚ ਬੇਹੱਦ ਰੋਸ ਹੈ। ਸੋ ਉਸ ਰੋਸ ਦਾ ਪ੍ਰਗਟਾਵਾ ਤੇ ਇੱਕ ਇਕੱਤਰਤਾ ਪੰਜਾਬ ਦੇ ਲੋਕਾਂ ਨੂੰ ਦੱਸਣ ਵਾਸਤੇ ਤੇ ਸਰਕਾਰ ਨੂੰ ਹਲੂਣਾ ਦੇਣ ਦੇ ਵਾਸਤੇ ਇਕੱਤੀ ਇਕੱਤੀ ਜਨਵਰੀ ਨੂੰ ਦਿਨ ਸ਼ਨੀਵਾਰ ਸਮਾਣਾ ਟਾਵਰ ਮੋਰਚੇ ਤੇ ਵੱਡੀ ਇਕੱਤਰਤਾ ਹੋ ਰਹੀ ਹੈ। ਸਾਡੀ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ, ਚਾਹੇ ਉਹ ਕਿਸਾਨ ਜਥੇਬੰਦੀਆਂ, ਚਾਹੇ ਸਿੱਖ ਜਥੇਬੰਦੀਆਂ, ਚਾਹੇ ਸਨਾਤਨ ਦੀਆਂ, ਚਾਹੇ ਇਸਲਾਮ ਦੀਆਂ ਨੇ, ਚਾਹੇ ਦੂਸਰੇ ਕ੍ਰਿਸਚਨ ਭਾਈਚਾਰੇ ਦੀਆਂ ਜਥੇਬੰਦੀਆਂ, ਸਾਰੇ ਆਓ ਇਕੱਠੇ ਹੋਈਏ। ਸਾਰੇ ਪੰਜਾਬੀਆਂ ਨੂੰ ਇੱਕ ਆਵਾਜ਼ ਦੇ ਰਹੇ ਹਾਂ ਅਸੀਂ ਅੱਜ ਸਮਾਣਾ ਟਾਵਰ ਮੋਰਚੇ ਤੋਂ, ਭਾਈ ਹੁਣ ਤਾਂ ਸਿਰੇ ਤੋਂ ਪਾਣੀ ਲੰਘ ਗਿਆ। ਪੰਦਰਾਂ ਮਹੀਨੇ, ਕੋਈ ਪੰਦਰਾਂ ਮਿੰਟ ਦੀ ਨਹੀਂ ਅਸੀਂ ਗੱਲ ਕਰਦੇ ਪਏ, ਪੰਦਰਾਂ ਮਹੀਨੇ ਹੋ ਗਏ ਭਾਈ ਸਾਹਿਬ ਨੂੰ, ਪੰਦਰਾਂ ਮਹੀਨੇ ਵੀ ਬਾਰਾਂ ਤਰੀਕ ਦੇ ਹੋਏ ਨੇ ਤੇ ਆਪਾਂ ਦੇਖ ਲਈ ਕਿ ਕਰੀਬ ਸਾਢੇ ਪੰਦਰਾਂ ਮਹੀਨੇ ਹੋ ਜਾਣੇ ਨੇ ਇਕੱਤੀ ਤਰੀਕ ਤੱਕ। ਸੋ ਆਓ ਉਸ ਵੀਰ ਦੇ ਨਾਲ ਖੜੇ ਹੋਈਏ। ਅਕਸਰ ਇਹ ਗੱਲ ਪੰਜਾਬ ਦੇ ਵਿੱਚ ਕਹਿ ਦਿੱਤੀ ਜਾਂਦੀ ਹੈ ਕਿ ਮੋਰਚੇ ਵਿਕ ਜਾਂਦੇ ਨੇ, ਮੋਰਚੇ ਵਾਲੇ ਆਹ ਕਰ ਦਿੰਦੇ, ਮੋਰਚੇ ਵਾਲੇ ਆਹ ਕਰ ਦਿੰਦੇ ਨੇ, ਪਰ ਜੇ ਸਾਡੇ ਕੋਲ ਕੋਈ ਐਸਾ ਸਿੰਘ ਮਹਾਰਾਜ ਨੇ ਸਾਨੂੰ ਦਿੱਤਾ ਜਿਹੜਾ ਨਾ ਵਿਕਿਆ, ਨਾ ਡਰਿਆ, ਨਾ ਮੌਤ ਤੋਂ ਡਰਿਆ, ਨਾ ਆਪਣੀ ਮੌਤ ਤੋਂ, ਨਾ ਘਰ ਦੀਆਂ ਥ੍ਰੈਟਾਂ ਤੋਂ ਡਰਿਆ। ਬਹੁਤ ਕੁਝ ਸਰਕਾਰ ਨੇ ਕਰਨ ਦੀ ਕੋਸ਼ਿਸ਼ ਕੀਤੀ, ਕਹਿਣ ਦੀ ਕੋਸ਼ਿਸ਼ ਕੀਤੀ, ਪਰ ਉਹ ਡਟਿਆ ਰਿਹਾ ਖਾਲਸਾ। ਸੋ ਉਸ ਭਾਈ ਗੁਰਜੀਤ ਸਿੰਘ ਖਾਲਸਾ ਦੇ ਨਾਲ ਆਓ ਸਾਰੇ ਖੜੇ ਹੋ ਜਾਈਏ। ਮੈਂ ਤਾਂ ਇਹ ਵੀ ਬੇਨਤੀ ਕਰਦਾ ਕਿ ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਵੀ ਆਓ, ਇਹ ਕੋਈ ਰਾਜਨੀਤੀ ਕਰਨ ਦਾ ਮੁੱਦਾ ਨਹੀਂ, ਪਰ ਇਹਦੇ ਉੱਤੇ ਕੌਮ ਦੀ ਆਵਾਜ਼, ਪੰਜਾਬ ਦੀ ਆਵਾਜ਼ ਬੁਲੰਦ ਹੋਣੀ ਚਾਹੀਦੀ ਹੈ। ਆਓ ਸਾਰੇ ਇਕੱਤੀ ਤਰੀਕ ਨੂੰ ਸਮਾਣਾ ਟਾਵਰ ਮੋਰਚੇ ਤੇ ਇਕੱਠੇ ਹੋਈਏ ਤੇ ਜਿਹੜੀ ਸਰਕਾਰ ਘੇਸਲੀ ਹੋਈ ਹੈ ਇਹਨੂੰ ਜਗਾਉਣ ਦਾ ਇੱਕ ਵੱਡਾ, ਇੱਕ ਨਿੱਗਰ ਉਪਰਾਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।